ਇਹ ਤਾਂ ਆਪਣਾ ਹਿਫਾਜ਼ਤ ਤਾਂ ਕਰਨੀ ਹੁੰਦੀ ਹੈ ਨਾ ਇਹਨਾਂ ਨੇ।
ਉਹ ਤਾਂ ਫਿਰ ਉਹਨੂੰ ਉਹਨੂੰ ਇਹ ਨਹੀਂ ਨਾ ਪਤਾ ਵੀ ਮੈਨੂੰ ਬਚਾਉਂਦੇ ਨੇ।
ਹਾਂ, ਬਚਾ ਰਹੇ ਨੇ।
ਆਏ ਆਏ।
ਹੁਣ ਆਹ ਪਤਾ ਨੀ ਡੋਰ ਕਿੱਥੇ ਆ, ਫਿਰ ਉੜੂ ਤਾਂ ਹੀ ਆ ਨਾ ਰਾਣੀ ਭੈਣੇ, ਹਨਾ।
ਕਿੱਥੇ ਕੁ ਫਸੀ ਹਨਾ। ਹੂੰ। ਦਿਖਦੀ ਤਾਂ ਹੈ ਨੀ।
ਹਮ, ਨਹੀਂ, ਆਹ ਦੇਖ, ਆਹ ਦੇਖ, ਆਹ ਖੰਭ ਕੱਢ ਰਾਣੀ।
ਇੱਥੋਂ ਕੱਟ ਦਈਏ।
ਨਹੀਂ, ਆਹ ਖੰਭ ਕੱਢ, ਫਿਰ
ਖਿੱਚ ਲਓ ਡੋਰ,
ਆਹ ਦੇ ਆਹ
ਉੜਿਆ ਨਾ ਜਾ।
ਖਿੱਚ ਕੇ ਦੇ ਏਦਾਂ।
ਡੋਰ ਆਹ ਕੱਢ ਕੇ ਦੇਖ ਲਈਏ।
ਹਾਂ, ਆਹ ਹਾਂ, ਆ ਇਹਨੂੰ ਕੱਟ ਰਾਣੀ ਭੈਣੇ।
ਕੱਟ ਕੇ ਡੋਰ।
ਹਨਾ।
ਆ ਡੋਰ ਖਿੱਚ ਕੇ ਦੇਖੋ।
ਥੋੜੀ ਥੋੜੀ ਕੱਟ ਦੋ ਵੀ ਉੱਡਣ ਤੋਂ ਉੱਡਣ ਜੋਗਾ ਰਹੂਗਾ ਬਸ।
ਹਾਂ, ਫਿਰ ਦੋ, ਹਾਂ, ਥੋੜੀ ਥੋੜੀ ਕੱਟ ਦੋ, ਫਿਰ ਨਿਕਲ ਆਊਗੀ। ਹਾਂ, ਚੱਲ, ਹਾਂ ਚੱਲ, ਕੰਬ ਦਾ ਵੀ ਆ।
ਹਾਂ,
ਹੋਰ ਕੱਟ ਦੇ, ਹੋਰ ਗਾਹਾਂ ਤੋਂ ਕੱਟ, ਗਾਹਾਂ ਤੋਂ। ਨਹੀਂ, ਇੱਧਰ ਨਹੀਂ, ਇੱਧਰ ਮੇਰੇ ਨਾਲ ਨਾ, ਇੱਥੋਂ ਕੱਟ, ਇੱਥੋਂ ਕੱਟ, ਇੱਥੋਂ ਆ, ਇੱਥੋਂ ਕੱਟ ਦੇ।
ਬਸ ਖੰਭ ਨਾ ਕੱਟਿਆ ਜਾਵੇ। ਇੱਥੋਂ।
ਚੱਲ।
ਚੱਲ।
ਆ ਖਿੱਚ ਕੇ ਦੇਖ ਡੋਰ,
ਹਾਂ,
ਆਹ ਨਿਕਲ
ਇਹ ਆ ਲੈ।
ਆ ਗਈ ਡੋਰ।
ਗਈ, ਚਲੋ ਬਸ ਖਤਮ ਹੋ ਗਈ।
ਚਲੋ ਜੀ, ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ।
ਹੁਣ ਇਹਨੂੰ ਛੱਡ।
ਉੜੋ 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 ਉੜੋ। ਚਲੋ ਜੀ, ਚਲੋ ਮੇਰੇ ਬੱਚੇ, ਚਲੋ ਮੇਰੇ ਬੱਚੇ, ਚਲੋ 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 ਚਲੋ।
ਉੱਥੇ ਬਿਠਾ ਦੇ।
ਇਹ ਤਾਂ ਕੱਲ ਦਾ ਹੀ ਵਿਚਾਰਾ ਹੋਇਆ ਹੋਇਆ ਰਾਣੀ, ਇਹ ਤਾਂ ਬੇਸੁੱਧ ਹੋਇਆ ਹੋਇਆ ਹੁਣ।
ਹਾਂ,
ਹਾਂ, ਬੇਸੁੱਧ
ਹਾਂ,
ਇਹ ਕੱਲ ਦਾ ਹੈ।
ਹੋਇਆ ਹੋਇਆ ਇਹ ਤਾਂ, ਇਹ ਤਾਂ ਰਾਤ ਦਾ ਹੀ ਆ ਵਿਚਾਰਾ।
ਹੁਣ ਇਹਨੂੰ ਪੂਰਾ
ਉਹ
ਉੱਡ ਗਿਆ।
ਆਹਾ, ਜੈ ਮਾਤਾ ਦੀ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਚੱਲ।
ਉਹ ਬਹਿ ਗਿਆ
ਡਰ ਗਿਆ।
ਹਾਂ, ਉਹ ਬਹਿ ਗਿਆ ਜਾ ਕੇ। ਹਾਂ,
ਸਾਈ ਪੁੱਠੀ ਹੋ ਗਿਆ।
ਵਾਹ ਵੀ ਵਾਹ। ਲੈ ਫੜ ਰਾਣੀ ਭੈਣੇ ਸ਼ੋਰ, ਮੈਨੂੰ ਜਰਾ ਕੋ ਡੋਰ ਦੇਖਣ ਦੇ।
ਹੂੰ।
ਇਹ ਤਾਂ ਆਪਣਾ ਹਿਫਾਜ਼ਤ ਤਾਂ ਕਰਨੀ ਹੁੰਦੀ ਹੈ ਨਾ ਇਹਨਾਂ ਨੇ।
ਉਹ ਤਾਂ ਫਿਰ ਉਹਨੂੰ ਉਹਨੂੰ ਇਹ ਨਹੀਂ ਨਾ ਪਤਾ ਵੀ ਮੈਨੂੰ ਬਚਾਉਂਦੇ ਨੇ।
ਹਾਂ, ਬਚਾ ਰਹੇ ਨੇ।
ਆਏ ਆਏ।
ਹੁਣ ਆਹ ਪਤਾ ਨੀ ਡੋਰ ਕਿੱਥੇ ਆ, ਫਿਰ ਉੜੂ ਤਾਂ ਹੀ ਆ ਨਾ ਰਾਣੀ ਭੈਣੇ, ਹਨਾ।
ਕਿੱਥੇ ਕੁ ਫਸੀ ਹਨਾ। ਹੂੰ। ਦਿਖਦੀ ਤਾਂ ਹੈ ਨੀ।
ਹਮ, ਨਹੀਂ, ਆਹ ਦੇਖ, ਆਹ ਦੇਖ, ਆਹ ਖੰਭ ਕੱਢ ਰਾਣੀ।
ਇੱਥੋਂ ਕੱਟ ਦਈਏ।
ਨਹੀਂ, ਆਹ ਖੰਭ ਕੱਢ, ਫਿਰ
ਖਿੱਚ ਲਓ ਡੋਰ,
ਆਹ ਦੇ ਆਹ
ਉੜਿਆ ਨਾ ਜਾ।
ਖਿੱਚ ਕੇ ਦੇ ਏਦਾਂ।
ਡੋਰ ਆਹ ਕੱਢ ਕੇ ਦੇਖ ਲਈਏ।
ਹਾਂ, ਆਹ ਹਾਂ, ਆ ਇਹਨੂੰ ਕੱਟ ਰਾਣੀ ਭੈਣੇ।
ਕੱਟ ਕੇ ਡੋਰ।
ਹਨਾ।
ਆ ਡੋਰ ਖਿੱਚ ਕੇ ਦੇਖੋ।
ਥੋੜੀ ਥੋੜੀ ਕੱਟ ਦੋ ਵੀ ਉੱਡਣ ਤੋਂ ਉੱਡਣ ਜੋਗਾ ਰਹੂਗਾ ਬਸ।
ਹਾਂ, ਫਿਰ ਦੋ, ਹਾਂ, ਥੋੜੀ ਥੋੜੀ ਕੱਟ ਦੋ, ਫਿਰ ਨਿਕਲ ਆਊਗੀ। ਹਾਂ ਚੱਲ, ਹਾਂ ਚੱਲ, ਕੰਬ ਦਾ ਵੀ ਆ।
ਹਾਂ,
ਹੋਰ ਕੱਟ ਦੇ, ਹੋਰ ਗਾਹਾਂ ਤੋਂ ਕੱਟ, ਗਾਹਾਂ ਤੋਂ। ਨਹੀਂ, ਇੱਧਰ ਨਹੀਂ, ਇੱਧਰ ਮੇਰੇ ਨਾਲ ਨਾ, ਇੱਥੋਂ ਕੱਟ, ਇੱਥੋਂ ਕੱਟ, ਇੱਥੋਂ ਆ, ਇੱਥੋਂ ਕੱਟ ਦੇ।
ਬਸ ਖੰਭ ਨਾ ਕੱਟਿਆ ਜਾਵੇ। ਇੱਥੋਂ।
ਚੱਲ।
ਚੱਲ।
ਆ ਖਿੱਚ ਕੇ ਦੇਖ ਡੋਰ,
ਹਾਂ,
ਆਹ ਨਿਕਲ
ਇਹ ਆ ਲੈ।
ਆ ਗਈ ਡੋਰ।
ਗਈ, ਚਲੋ ਬਸ ਖਤਮ ਹੋ ਗਈ।
ਚਲੋ ਜੀ, ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ।
ਹੁਣ ਇਹਨੂੰ ਛੱਡ।
ਉੜੋ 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 ਉੜੋ। ਚਲੋ ਜੀ, ਚਲੋ ਮੇਰੇ ਬੱਚੇ, ਚਲੋ ਮੇਰੇ ਬੱਚੇ, ਚਲੋ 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 ਚਲੋ।
ਉੱਥੇ ਬਿਠਾ ਦੇ।
ਇਹ ਤਾਂ ਕੱਲ ਦਾ ਹੀ ਵਿਚਾਰਾ ਹੋਇਆ ਹੋਇਆ ਰਾਣੀ, ਇਹ ਤਾਂ ਬੇਸੁੱਧ ਹੋਇਆ ਹੋਇਆ ਹੁਣ।
ਹਾਂ,
ਹਾਂ, ਬੇਸੁੱਧ
ਹਾਂ,
ਇਹ ਕੱਲ ਦਾ ਹੈ।
ਹੋਇਆ ਹੋਇਆ ਇਹ ਤਾਂ, ਇਹ ਤਾਂ ਰਾਤ ਦਾ ਹੀ ਆ ਵਿਚਾਰਾ।
ਹੁਣ ਇਹਨੂੰ ਪੂਰਾ
ਉਹ
ਉੱਡ ਗਿਆ।
ਆਹਾ, ਜੈ ਮਾਤਾ ਦੀ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਚੱਲ।
ਉਹ ਬਹਿ ਗਿਆ
ਡਰ ਗਿਆ।
ਹਾਂ, ਉਹ ਬਹਿ ਗਿਆ ਜਾ ਕੇ। ਹਾਂ,
ਸਾਈ ਪੁੱਠੀ ਹੋ ਗਿਆ।
ਵਾਹ ਵੀ ਵਾਹ। ਲੈ ਫੜ ਰਾਣੀ ਭੈਣੇ ਸ਼ੋਰ, ਮੈਨੂੰ ਜਰਾ ਕੋ ਡੋਰ ਦੇਖਣ ਦੇ।
ਹੂੰ।
ਇਹ ਤਾਂ ਆਪਣਾ ਹਿਫਾਜ਼ਤ ਤਾਂ ਕਰਨੀ ਹੁੰਦੀ ਹੈ ਨਾ ਇਹਨਾਂ ਨੇ।
ਉਹ ਤਾਂ ਫਿਰ ਉਹਨੂੰ ਉਹਨੂੰ ਇਹ ਨਹੀਂ ਨਾ ਪਤਾ ਵੀ ਮੈਨੂੰ ਬਚਾਉਂਦੇ ਨੇ।
ਹਾਂ, ਬਚਾ ਰਹੇ ਨੇ।
ਆਏ ਆਏ।
ਹੁਣ ਆਹ ਪਤਾ ਨੀ ਡੋਰ ਕਿੱਥੇ ਆ, ਫਿਰ ਉੜੂ ਤਾਂ ਹੀ ਆ ਨਾ ਰਾਣੀ ਭੈਣੇ, ਹਨਾ।
ਕਿੱਥੇ ਕੁ ਫਸੀ ਹਨਾ। ਹੂੰ।
ਦਿਖਦੀ ਤਾਂ ਹੈ ਨੀ।
ਨਹੀਂ, ਆਹ ਦੇਖ, ਆਹ ਦੇਖ, ਆਹ ਖੰਭ ਕੱਢ ਰਾਣੀ।
ਇੱਥੋਂ ਕੱਟ ਜੀਏ।
ਨਹੀਂ, ਆਹ ਖੰਭ ਕੱਢ, ਫਿਰ
ਖਿੱਚ ਲਓ ਡੋਰ,
ਆਹ ਦੇ ਆਹ
ਉੜਿਆ ਆਊਗਾ।
ਖਿੱਚ ਕੇ ਦੇ ਏਦਾਂ।
ਡੋਰ ਆਹ ਕੱਢ ਕੇ ਦੇਖ ਲਈਏ।
ਹਾਂ, ਆਹ ਹਾਂ ਹਾਂ ਇਹਨੂੰ ਕੱਟ ਰਾਣੀ ਭੈਣ,
ਕੱਟ ਕੇ ਡੋਰ।
ਹਨਾ, ਥੋੜੀ
ਆ ਡੋਰ ਖਿੱਚ ਕੇ ਦੇਖੋ।
ਹਾਂ ਫਿਰ ਦੋ, ਹਾਂ ਥੋੜੀ ਥੋੜੀ ਕੱਟ ਦੋ, ਫਿਰ ਨਿਕਲ ਆਊਗੀ।
ਥੋੜੀ ਕੱਟ ਲੋ ਵੀ ਉੱਡਣ ਤੋਂ ਉੱਡਣ ਜੋਗਾ ਰਹੂਗਾ ਬਸ।
ਹਾਂ ਚੱਲ, ਹਾਂ ਚੱਲ, ਕੰਬ ਦਾ ਵੀ ਆ।
ਹਾਂ,
ਹੋਰ ਕੱਟ ਦੇ, ਹੋਰ ਗਾਹਾਂ ਤੋਂ ਕੱਟ, ਗਾਹਾਂ ਤੋਂ। ਨਹੀਂ, ਇੱਧਰ ਨਹੀਂ, ਇੱਧਰ ਮੇਰੇ ਨਾਲ ਨਾ, ਇੱਥੋਂ ਕੱਟ, ਇੱਥੋਂ ਕੱਟ, ਇੱਥੋਂ ਆ, ਇੱਥੋਂ ਕੱਟ ਦੇ।
ਉਹ ਖੰਭ ਨਾ ਕੱਟਿਆ ਜਾਵੇ ਇੱਥੋਂ।
ਚੱਲ,
ਚੱਲ,
ਆ ਖਿੱਚ ਕੇ ਦੇਖ ਡੋਰ।
ਹਾਂ
ਆਹ ਨਿਕਲ ਗਈ,
ਇਹ ਆ ਲੈ।
ਆ ਗਈ ਡੋਰ।
ਚਲੋ ਬਸ ਖਤਮ ਹੋ ਗਈ।
ਚਲੋ ਜੀ, ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ।
ਹੁਣ ਇਹਨੂੰ ਛੱਡ,
ਉੜੋ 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 ਉੜੋ। ਚਲੋ ਜੀ, ਚਲੋ ਮੇਰੇ ਬੱਚੇ, ਚਲੋ ਮੇਰੇ ਬੱਚੇ, ਚਲੋ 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 ਚਲੋ।
ਉੱਥੇ ਬਿਠਾ ਦੇ।
ਇਹ ਤਾਂ ਕੱਲ ਦਾ ਹੀ ਵਿਚਾਰਾ ਹੋਇਆ ਹੋਇਆ ਰਾਣੀ, ਇਹ ਤਾਂ ਬੇਸੁੱਧ ਹੋਇਆ ਹੋਇਆ ਹੁਣ।
ਹਾਂ ਹਨਾ,
ਹਾਂ, ਬੇਸੁੱਧ
ਹਾਂ,
ਇਹ ਕੱਲ ਦਾ ਹੀ ਆ।
ਹੋਇਆ ਹੋਇਆ ਇਹ ਤਾਂ, ਇਹ ਤਾਂ ਰਾਤ ਦਾ ਹੀ ਆ ਵਿਚਾਰਾ।
ਫਿਰ ਇਹਦੇ ਪੂਰੇ
ਉਹ
ਉੱਡ ਗਿਆ।
ਆਹਾ, ਜੈ ਮਾਤਾ ਦੀ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਚੱਲ।
ਉਹ ਬਹਿ ਗਿਆ ਜਾ ਕੇ।
ਡਰ ਗਿਆ।
ਹਾਂ, ਉਹ ਬਹਿ ਗਿਆ ਜਾ ਕੇ। ਹਾਂ,
ਸਾਰੇ ਪੁੱਠੀ ਹੋ ਗਿਆ।
ਵਾਹ ਵੀ ਵਾਹ। ਲੈ ਫੜ ਰਾਣੀ ਭੈਣੇ ਸ਼ੋਰ, ਮੈਨੂੰ ਜਰਾ ਕੋ ਡੋਰ ਦੇਖਣ ਦੇ। ਇਹ ਤਾਂ ਆਪਣਾ ਹਿਫਾਜ਼ਤ ਤਾਂ ਕਰਨੀ ਹੁੰਦੀ ਆ ਨਾ ਇਹਨਾਂ ਨੇ।
ਉਹ ਤਾਂ ਫਿਰ ਹੁਣ ਉਹਨੂੰ ਇਹ ਨਹੀਂ ਨਾ ਪਤਾ ਵੀ ਮੈਨੂੰ ਬਚਾਉਂਦੇ ਨੇ।
ਹਾਂ, ਬਚਾ ਰਹੇ ਨੇ।
ਆਏ ਆਏ।
ਹੁਣ ਆਹ ਪਤਾ ਨੀ ਡੋਰ ਕਿੱਥੇ ਆ, ਫਿਰ ਉੜੂ ਤਾਂ ਹੀ ਆ ਨਾ ਰਾਣੀ ਭੈਣੇ, ਹਨਾ।
ਕਿੱਥੇ ਕੁ ਫਸੀ ਹਨਾ। ਦਿਖਦੀ ਤਾਂ ਹੈ ਨੀ।
ਨਹੀਂ, ਆਹ ਦੇਖ, ਆਹ ਦੇਖ, ਆਹ ਖੰਭ ਕੱਢ ਰਾਣੀ।
ਇੱਥੋਂ ਕੱਟ ਜੀਏ।
ਨਹੀਂ, ਆਹ ਖੰਭ ਕੱਢ, ਫਿਰ
ਖਿੱਚ ਲਓ ਡੋਰ,
ਆਹ ਦੇ ਆਹ
ਉੜਿਆ ਆਊਗਾ।
ਖਿੱਚ ਕੇ ਦੇ ਏਦਾਂ।
ਡੋਰ ਆਹ ਕੱਢ ਕੇ ਦੇਖ ਲਈਏ।
ਹਾਂ, ਆਹ ਹਾਂ ਹਾਂ ਇਹਨੂੰ ਕੱਟ ਰਾਣੀ ਭੈਣ,
ਕੱਟ ਕੇ ਡੋਰ।
ਹਨਾ, ਥੋੜੀ
ਆ ਡੋਰ ਖਿੱਚ ਕੇ ਦੇਖੋ।
ਹਾਂ ਫਿਰ ਦੋ, ਹਾਂ ਥੋੜੀ ਥੋੜੀ ਕੱਟ ਦੋ, ਫਿਰ ਨਿਕਲ ਆਊਗੀ।
ਥੋੜੀ ਕੱਟ ਲੋ ਵੀ ਉੱਡਣ ਤੋਂ ਉੱਡਣ ਜੋਗਾ ਰਹੂਗਾ ਬਸ।
ਹਾਂ ਚੱਲ, ਹਾਂ ਚੱਲ, ਕੰਬ ਦਾ ਵੀ ਆ।
ਹਾਂ,
ਹੋਰ ਕੱਟ ਦੇ, ਹੋਰ ਗਾਹਾਂ ਤੋਂ ਕੱਟ, ਗਾਹਾਂ ਤੋਂ। ਨਹੀਂ, ਇੱਧਰ ਨਹੀਂ, ਇੱਧਰ ਮੇਰੇ ਨਾਲ ਨਾ, ਇੱਥੋਂ ਕੱਟ, ਇੱਥੋਂ ਕੱਟ, ਇੱਥੋਂ ਆ, ਇੱਥੋਂ ਕੱਟ ਦੇ।
ਉਹ ਖੰਭ ਨਾ ਕੱਟਿਆ ਜਾਵੇ ਇੱਥੋਂ।
ਚੱਲ,
ਚੱਲ,
ਆ ਖਿੱਚ ਕੇ ਦੇਖ ਡੋਰ।
ਹਾਂ
ਆਹ ਨਿਕਲ ਗਈ,
ਇਹ ਆ ਲੈ।
ਆ ਗਈ ਡੋਰ।
ਚਲੋ ਬਸ ਖਤਮ ਹੋ ਗਈ।
ਚਲੋ ਜੀ, ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ ਜੈ।
ਹੁਣ ਇਹਨੂੰ ਛੱਡ,
ਉੜੋ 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 ਉੜੋ। ਚਲੋ ਜੀ, ਚਲੋ ਮੇਰੇ ਬੱਚੇ, ਚਲੋ ਮੇਰੇ ਬੱਚੇ, ਚਲੋ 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 ਚਲੋ।
ਉੱਥੇ ਬਿਠਾ ਦੇ।
ਇਹ ਤਾਂ ਕੱਲ ਦਾ ਹੀ ਵਿਚਾਰਾ ਹੋਇਆ ਹੋਇਆ ਰਾਣੀ, ਇਹ ਤਾਂ ਬੇਸੁੱਧ ਹੋਇਆ ਹੋਇਆ ਹੁਣ।
ਹਾਂ ਹਨਾ,
ਹਾਂ, ਬੇਸੁੱਧ
ਹਾਂ,
ਇਹ ਕੱਲ ਦਾ ਹੀ ਆ।
ਹੋਇਆ ਹੋਇਆ ਇਹ ਤਾਂ, ਇਹ ਤਾਂ ਰਾਤ ਦਾ ਹੀ ਆ ਵਿਚਾਰਾ।
ਫਿਰ ਇਹਦੇ ਪੂਰੇ
ਉਹ
ਉੱਡ ਗਿਆ।
ਆਹਾ, ਜੈ ਮਾਤਾ ਦੀ।
ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ। ਚੱਲ।
ਉਹ ਬਹਿ ਗਿਆ ਜਾ ਕੇ।
ਡਰ ਗਿਆ।
ਹਾਂ, ਉਹ ਬਹਿ ਗਿਆ ਜਾ ਕੇ। ਹਾਂ।
ਸਾਰੇ ਪੁੱਠੀ ਹੋ ਗਿਆ।
ਵਾਹ ਵੀ ਵਾਹ। ਲੈ ਫੜ ਰਾਣੀ ਭੈਣੇ ਸ਼ੋਰ, ਮੈਨੂੰ ਜਰਾ ਕੋ ਡੋਰ ਦੇਖਣ ਦੇ।